ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਸੱਤ ਵਹਿੜਾਂ ਦਿਖਾਵਾਂਗੇ, ਕੋਈ ਮਹੀਨੇ ਦੀ ਕੱਚੀ ਹੈ, ਕੋਈ ਦੋ ਮਹੀਨੇ ਦੀ ਕੱਚੀ ਤੇ ਕੋਈ ਲਗਭਗ ਤਿਆਰੀ ਦੇ ਵਿੱਚ ਹੈ ਤੇ ਇੱਕ ਦੋ ਵਹਿੜਾਂ ਹੈਗੀਆਂ ਤਾਜ਼ੀਆਂ ਸੂਈਆਂ ਵਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ਼੍ਰੀ ਅਕਾਲ ਜੀ। ਵੀਰੇ ਨਾਮ ਮੇਰਾ ਸਦਾਮ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਅੱਠ ਨੌਂ ਛੇ ਅੱਠ ਛੇ ਚਾਰ ਸੱਤ ਅੱਠ ਪੰਜ ਨੌਂ, ਨੌਂ ਛੇ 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 ਚਾਰ ਚਾਰ ਅੱਠ ਨੌਂ।
ਆਪਣਾ ਤਲਵੰਡੀ ਰੋ ਅਲਕੜਾ ਰੋਡ ਤੇ ਘਰ ਆ ਗਿਆ ਨਾ, ਗਊਸ਼ਾਲਾ ਨੇੜੇ।
ਹਾਂਜੀ, ਅਲਕੜਾ ਰੋਡ ਤੇ, ਗਊਸ਼ਾਲਾ ਦੇ ਨੇੜੇ।
ਠੀਕ ਆ। ਪਹਿਲਾ ਨੰਬਰ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ, ਦੂਜਾ ਸੂਆ ਸੂਗੀ ਇਹਨੇ, ਬਲੂਨ ਨੇ ਬਾਈ ਤੋਂ ਤੇਈ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂਣਾ।
ਠੀਕ ਹੈ। ਕਿਆ ਇੱਕ ਦਿਨ ਬਾਕੀ ਇਹਦੇ?
ਇਹਦੇ ਹਲੇ ਵੀਹ ਦਿਨ ਬਾਕੀ ਆ ਬਾਈ।
ਇਹਦੀ ਆਪਾਂ ਗੱਲ ਕਰੀਏ, ਸਾਹੀਵਾਲ ਐਰ ਸਰ ਮਿਕਸ ਆ ਗਈ ਹੈ ਨਾ?
ਮਿਕਸ ਵੀਰੇ, ਮਿਕਸ ਜਰਸੀ ਤੇ ਐਰ ਸਾਈਡ ਦੀ ਮਿਕਸ ਆ ਵੀਰੇ।
ਠੀਕ ਹੈ।
ਹਾਂਜੀ,
ਅੰਦਾਜ਼ਾ ਲਾ ਕੇ ਚੱਲੀਏ ਵੀ ਦਿਨ ਰਹਿ ਗਏ ਪੰਦਰਾਂ ਵੀਹ ਕੁ, ਤੇ ਦੁੱਧ ਵੀ ਫਿਰ ਪੈਦਾਵਾਰ ਫੈਟ ਵਾਲੀ ਕਰਦੀ ਹੋਣੀ ਹੈ।
ਵੀਹ ਕਿਲੋ। ਮੈਂ ਕਹਿੰਦਾ ਵੀਰੇ ਪੰਜ ਤੋਂ ਉੱਪਰ ਫੈਂਟ ਆਉਂਦੀ ਹੈ ਇਹਦੀ।
ਠੀਕ ਹੈ।
ਠੀਕ ਆ ਵੀਰੇ, ਤੇ ਐਤਕੀ ਪੱਚੀ ਤੋਂ ਛੱਬੀ ਕਿਲੋ ਦੀ ਇਹਦੀ ਪੂਰੀ ਸੰਭਾਵਨਾ ਵੀਰੇ ਦੁੱਧ ਦਊ।
ਮੰਨ ਕੇ ਚੱਲੇ ਵੀ ਜਿਹੜੇ ਬੰਦੇ ਨੇ ਵੀਹ ਕਿਲੋ ਵਾਲੀ ਮੈਂਹ ਦੇ ਰੱਖਣੀ ਆ ਮੁਕਾਬਲੇ 'ਚ, ਉਹਨੂੰ ਟੱਕਰ ਦਊ ਜਾਵਾਂ।
ਬਿਲਕੁਲ ਦਊ ਵੀਰੇ, ਬਿਲਕੁਲ। ਇੱਕ ਪਾਸੇ ਵੀਹ ਕਿਲੋ ਵਾਲੀ ਗਾਂ ਮੈਂ ਲਾ ਲਿਓ ਤੇ ਇੱਕ ਪਾਸੇ ਗਾਂ ਲਾ ਲਿਓ।
ਤੇ ਰੇਟ ਦੇ, ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ ਮੁੱਲ ਪਝੱਤਰ ਹਜ਼ਾਰ ਵੀਰੇ।
ਗੁੰਜਾਇਸ਼ ਵਿੱਚ ਹੋ ਜਾਊਗੀ, ਪਰ ਜਦੋਂ ਤਿਆਰ ਹੋ ਗਈ ਫਿਰ ਤਾਂ ਕੁਛ ਨਾ ਕੁਛ ਕਰੂਗਾ ਨਾ।
ਹੋ ਜੂ ਵੀਰੇ, ਹੋ ਜੂ। ਫੇਰ ਤਾਂ ਦੂਜੇ ਪਾਸੇ ਰੇਟ ਹੋਣਗੇ ਵੀਰੇ ਇਹਦੇ,
ਜਾਇਜ਼ ਗੱਲ, ਜੇ ਕੋਈ ਅੱਜ ਵੀਰ ਲੈ ਕੇ ਆਉਂਦਾ ਉਹਨੂੰ ਪੰਜ ਚਾਰ ਹਜ਼ਾਰ ਮੰਦੀ ਮਿਲੂਗੀ।
ਮੰਦੀ ਮਿਲੂਗੀ ਵੀਰੇ।
ਤੋਰਿਓ ਬਾਈ ਜੀ ਬਾਹਰ ਨੂੰ। ਸੋ ਪਹਿਲੇ ਨੰਬਰ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ, ਇਹਦਾ ਕੱਦ ਕਾਠ, ਬੋਡੀ ਸਟਰਕਚਰ ਵਗੈਰਾ ਬਹੁਤ ਵਧੀਆ। ਜਰਸੀ ਦੇ ਵਿੱਚ ਮੰਨ ਕੇ ਚੱਲੋ ਸਾਰੇ ਭਾਂਤਾ ਮੇਲ ਹੀ ਆ, ਜਿਵੇਂ ਰੈਡ ਐਂਡ ਕਾਊ ਜਿਹਨੂੰ ਕਹਿ ਦਿੰਦੇ ਆ।
ਪੰਜਾਬ ਜਰਸੀ ਵੀਰੇ, ਪੰਜਾਬ ਜਿਵੇਂ ਆਪਾਂ ਕਹਿੰਦੇ ਰੈਡੀ ਨੂੰ ਰੈਡੀ ਨਾ ਵੀਰੇ।
ਠੀਕ ਹੈ, ਕਿਉਂਕਿ ਜਰਸੀ ਵੀ ਹੈ, ਇਹ ਚ ਐਰ ਸੈਰ ਵਾਲੇ ਗੁਣ ਵੀ ਹੈ, ਦੁੱਧ ਇਹਨੇ ਜਿਹੜਾ ਪਾਉਣਾ ਪਲੱਸ ਫੈਟ ਵਾਲਾ ਪਾਉਣਾ।
ਟਰਾਈ ਆ ਨਾੜਾ ਨੂੜਾ ਦੇਖੋ ਵੀਰੇ ਕਿੱਡੀਆਂ ਚੰਗੀਆਂ ਲੱਗੀਆਂ ਮੈਂ ਆਰਡਰ ਤੇ। ਬੜਾ ਸੋਹਣਾ ਕੱਲਾ ਕੱਲਾ ਗੈਪ ਤੇ ਥਣ ਹੁੰਦਾਗਾ, ਫਸੀ ਹੁੰਦੀ ਹੈ ਜਦੋਂ ਤਿਆਰ ਹੁੰਦੀ ਹੈ ਵੀਰੇ।
ਠੀਕ ਹੈ।
ਠੀਕ ਆ ਵੀਰੇ, ਤੇਈ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਅੰਦਾਜ਼ਾ ਲਾ ਕੇ ਚੱਲੇ ਵੀ ਬਾਈ ਤੇਈ ਤੋਂ ਪਾਰ ਵਾਲੀ ਹੈਗੀ ਆ,
ਹੈਗੀ ਵੀਰੇ, ਪੱਚੀ ਕਿਲੋ ਠੰਡਾ ਦੁੱਧ ਜਿਹੜਾ ਇਹ ਭਰਾ ਲੈ ਕੇ ਜਾਊਗਾ ਆਪਣੀ ਫੁੱਲ ਹੋ ਜੂ, ਹੋ ਜੂ ਵੀਰੇ।
ਤੇ ਪਚੱਤਰ ਹਜ਼ਾਰ ਦੇ ਵਿੱਚੋਂ ਨਰਮ ਹੋ ਜੂ।
ਮਾਨ ਤਾਨ ਤਾਂ ਤੁਹਾਨੂੰ ਪਤਾ ਵੀ ਕਰਨਾ ਹੀ ਪੈਂਦਾ ਹੈਗਾ ਕਿਸਾਨ ਭਰਾ ਦਾ।
ਜਾਇਜ਼ ਗੱਲ, ਬੰਨ ਦਿਓ ਇਹਨੂੰ। ਸੋ ਪਚੱਤਰ ਹਜ਼ਾਰ ਦੇ ਵਿੱਚ ਬਾਈ ਤੇਈ ਕਿਲੋ ਦੁੱਧ ਪਾਉਣ ਵਾਲੀ, ਤੇ ਥਣ ਜਿਹੜਾ ਇਹਨੇ ਕੱਢਣਾ ਗੁੱਲੇ ਵਾਲਾ ਥਣ ਕੱਢਣਾ ਜਮਾ। ਸੋ ਮਿਲਕ ਵੇਨ ਦੇਖੋ ਜਮਾ ਦੂਸਰੇ ਪਾਸੇ
ਮੈਂ ਕਹਿੰਦਾ ਵੀਰੇ ਮੱਛੀ ਮੋਟਰ ਵਾਲੀ ਪਾਈਪ ਹੀ ਲੱਗੀ ਵੀ ਆ, ਮਿਲਕ ਵੇਨ ਦਾ ਦੁੱਧ ਉਹੀ ਦਊ ਵੀਰੇ, ਰੱਸਾ ਪਾਈਪ ਹੀ ਆ।
ਪੂਰੀ ਰਸਾ ਸਵਾਹ ਦੇਖੋ ਨਾੜਾਂ ਜਮਾ, ਇਹ ਨਾੜਾਂ ਨੇ ਦੁੱਧ ਕਢਾਉਣਾ, ਕੱਲੀ ਕੱਚੀ ਕੱਚੀ ਹੈ, ਕੱਚੀ ਕਰਕੇ ਸਮਝ ਤੁਹਾਡੇ ਘੱਟ ਆ ਸਕਦੀ ਹੈ।
ਬਾਹਲਾ ਸੋਹਣਾ ਆਰਡਰ ਬਣਾਊਗੀ ਵੀਰੇ, ਬਾਹਲਾ ਸੋਹਣਾ, ਕੱਚੀ ਕੱਚੀ ਆ ਹਲੇ।
ਹਾਲੇ ਤਾਂ ਮੰਨ ਕੇ ਚਲੋ ਜਿਵੇਂ ਝੋਲੇ 'ਚ ਪੰਪ ਪਿਆ ਹੁੰਦਾ, ਇੰਨੀ ਹਵਾ ਭਰਨੀ ਇਹਨੇ।
ਹਾਂ ਬਿਲਕੁਲ ਬਾਈ, ਬਿਲਕੁਲ।
ਠੀਕ ਹੈ। ਅੱਗੇ ਬਾਈ ਜੀ ਦੋ ਨੰਬਰ ਆਪਾਂ ਜਰਸੀ ਦੇਖੀ ਜਾਂਦੇ ਆ,
ਇਹਨੇ ਵੀਰੇ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਨੇ।
ਕਿ ਕਿੰਨਾ ਟਾਈਮ ਦੀ ਕੱਚੀ ਹੈ?
ਇਹਦੇ ਸਾਢੇ ਸੱਤ ਮਹੀਨੇ ਦੀ ਗੱਭਣ ਆ ਵੀਰੇ।
ਦੋ ਮਹੀਨੇ ਲਗਭਗ ਲੈ ਜੂਗੀ।
ਲੈ ਜੀ ਵੀਰੇ, ਘੱਟ ਹੀ ਲਊਗੀ, ਵੱਧ ਨਹੀਂ ਲੈਂਦੀ।
ਠੀਕ ਹੈ। ਥਣ ਥੁਣ ਕਿਵੇਂ ਪਾਸ ਹੋਣਗੇ?
ਓਕੇ, ਜਿਵੇਂ ਮਰਜ਼ੀ ਚੈੱਕ ਕਰਕੇ ਲੈ ਕੇ ਜਾਣ, ਕੋਈ ਚੱਕਰ ਹੀ ਨਹੀਂ ਵੀਰੇ।
ਰੇਟ ਇਹਦਾ ਕੀ ਰਹੂਗਾ?
ਇਹਦਾ ਪਚਵੰਜਾ ਹਜ਼ਾਰ ਮੰਗਦੇ ਵੀਰੇ।
ਗੁੰਜਾਇਸ਼ ਇਹਦੇ ਵਿੱਚੋਂ?
ਹੋਊਗੀ ਵੀਰੇ।
ਤੋਰੋ ਬਾਹਰ ਨੂੰ। ਸੋ ਦੋ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਜਾਂਦੇ ਆ, ਤੇ ਮੂੰਹ ਮੱਥਾ ਚੰਗਾ, ਪਿਓਰ ਜਰਸੀ।
ਪਿਓਰ ਪੰਜਾਬ ਵਾਲੀ ਜਰਸੀ ਹੈ ਵੀਰੇ, ਚਾਰ ਦੰਦ ਦਾ ਮੂੰਹੋਂ, ਤੁਹਾਨੂੰ ਪਤਾ ਸੂੰਦੀ ਹੈ ਵੀਰੇ
ਠੀਕ ਹੈ। ਜੈਨੂਅਨ ਦੂਜਾ ਸੂਆ ਸੂੰਦੀ ਆ, ਤੇ ਬਾਕੀ ਬੇਲ ਵਗੈਰਾ ਬਹੁਤ ਆ ਬੈੜ ਦੀ ਹਨਾ।
ਬਹੁਤ ਵੀਰੇ, ਪੰਜਾਬ ਵਾਲੀ ਇਹ ਫਾਰਮ 'ਚ ਬੈਠ ਆਈ ਵੀ ਬਕਾਇਦਾ, ਆਪਾਂ ਵੀਡੀਓ ਵੀ ਦਿਖਾ ਦਾਂਗੇ। ਇੱਕ ਤਾਂ ਹੁੰਦਾ ਬੰਦੇ ਨੂੰ ਹਨਾ ਵੀ ਆਮ ਲੈਤੀ, ਆਪਣੇ ਬਕਾਇਦਾ ਫਾਰਮ ਦੀ ਵੀਡੀਓ ਵੀ ਹੈਗੀ ਹੈ।
ਠੀਕ ਹੈ। ਤੇ ਲੇਵਾ ਫਿਰ ਫਿੱਟ ਫਾਟ ਹੀ ਰੱਖੂ ਜਮਾ ਹਨਾ।
ਬਿਲਕੁਲ ਫਿਟਨੈਸ ਵਾਲਾ ਲੇਵਾ ਹੁੰਦਾ ਵੀਰੇ, ਐਤਕੀ ਅਠਾਰਾਂ ਤੋਂ ਵੀਹ ਕਿਲੋ ਦੇ ਵਿੱਚ ਵਿੱਚ ਦੁੱਧ ਦੇਣਾ ਹੀ ਦੇਣਾ ਹੈ।
ਤੇ ਪਚਵੰਜਾ ਚ ਨਰਮ ਹੋ ਜੂ ਮੌਕੇ ਤੇ।
ਬਿਲਕੁਲ ਮਾਨਤਾਨ ਜ਼ਰੂਰ ਹੋਊਗਾ ਵੀਰੇ, ਜਿਹੜਾ ਭਰਾ ਆਊਗਾ ਮਾਨ ਤਾਨ ਜ਼ਰੂਰ ਕਰਨਾ ਪੈਂਦਾ।
ਠੀਕ ਹੈ,
ਜਦੋਂ ਕੋਈ ਬਾਈ ਫੋਨ ਲਾਉਂਦਾ ਹਨਾ, ਪਹਿਲਾਂ ਆਪਾਂ ਤੁਹਾਡੇ ਚੈਨਲ ਤੇ ਵੀਡੀਓ ਪਾਈ ਸੀ ਵੀਰੇ ਆਪਣੀ, ਇੱਕ ਘੰਟੇ ਦੇ ਵਿੱਚ ਗਾਈਆਂ ਵੇਚੀਆਂ।
ਠੀਕ ਆ। ਆਪਾਂ ਪੰਜ ਸੱਤ ਨਗ ਪਾਏ ਸੀ ਨਾ।
ਹਾਂ, ਸੱਤ ਨਾਗ ਹੀ ਉਦੋਂ ਪਏ ਸੀ।
ਠੀਕ ਹੈ।
ਹਾਂਜੀ,
ਤੇ ਰੇਟ ਆਪਾਂ ਜੈਨੂਅਨ ਇਹਦੇ ਵਿੱਚ ਮਾਨਤਾਨ ਕਰਾਂਗੇ, ਮੁੱਲ ਤਾਂ ਫਿਰ ਕਰਨਾ ਹੀ ਪੈਂਦਾ ਹਨਾ।
ਜ਼ਰੂਰ ਕਰਾਂਗੇ ਜੀ। ਮੁੱਲ ਦਾ ਕਰਨਾ ਵੀਰੇ, ਮਾੜਾ ਮੋਟਾ ਮਾਨ ਤਾਨ ਕਰਨਾ ਹੀ ਪੈਂਦਾ ਬੰਦੇ।
ਜਾਏਗਾ। ਅੱਗੇ ਤਿੰਨ ਨੰਬਰ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਬਾਈ ਜੀ, ਇਹ ਕਿਹੜਾ ਸੂਆ?
ਹਾਂਜੀ, ਇਹ ਵੀ ਦੂਜਾ ਸੂਆ ਸੂਣਾ ਵੀਰੇ, ਆਹ ਅੱਠ ਮਹੀਨੇ ਦੀ ਗੱਭਣ।
ਤੇ ਫਿਰ ਬਹਿੜਾ ਲਿਆਂਦਿਆ ਤੋਂ ਗੱਬਣਾ ਤੇ ਰੱਸਾ ਵੇ ਭਏ ਥੱਲੇ ਫਿਰ ਸਾਰੀਆਂ ਹਨਾ।
ਹਾਂ, ਮੈਂ ਕਹਿੰਦਾ ਵੀਰੇ ਸਾਰੀਆਂ ਫਾਰਮ ਵਾਲੀਆਂ ਦੀ ਵੀਡੀਓ ਦਿਖਾ ਦਾਂਗੇ ਆਪਾਂ ਤੁਹਾਨੂੰ।
ਸੋ ਆਹ ਚੀਜ਼ ਦੇਖੋ, ਜਿਵੇਂ ਕਹਿੰਦੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਜਮਾਂ, ਇਹਨਾਂ ਦੇ ਮਿਲਕ ਵੇਨਾਂ ਗਵਾਹੀ ਭਰਦੀਆਂ ਪਈਆਂ ਕਿ ਪ੍ਰੋਪਰ ਦੁੱਧ ਤੇ ਚੱਲਣ ਵਾਲੀਆਂ ਹੈਗੀਆਂ।
ਵੀਰੇ ਪੱਚੀ ਕਿਲੋ ਹੀ ਇਹਨੇ ਦੇਣਾ ਦੁੱਧ।
ਤੇ ਪਲੱਸ ਮੇਰੇ ਹਿਸਾਬ ਨਾਲ ਫੈਟ ਵਾਲੇ ਗੁਣ ਇਹਦੇ ਵਿੱਚ ਆਉਣਗੇ।
ਬਿਲਕੁਲ ਜੀ ਬਿਲਕੁਲ, ਇਹਦੀ ਵੀ ਸਾਢੇ ਚਾਰ ਤੋਂ ਪੰਜ ਫੈਂਟ ਆਉਂਦੀ ਹੈ।
ਤੋਰੀ ਬਾਹਰ ਨੂੰ। ਕਿੰਨੇ ਟਾਈਮ ਦੀ ਕੱਚੀ ਹੈ ਇਹ?
ਇਹ ਅੱਠ ਮਹੀਨਿਆਂ ਦੀ ਵੀਰੇ, ਮਹੀਨਾ ਰਹਿ ਗਿਆ ਇਹਦੇ ਸੂਣ।
ਇੱਕ ਮਹੀਨਾ ਬਾਕੀ। ਵਧੀਆ ਮੰਨ ਕੇ ਚੱਲੋ ਵੀ ਜਦੋਂ ਮੌਸਮ ਠੰਡਾ ਹੋਣ ਲੱਗਣਾ ਉਦੋਂ ਸੂਣਾ ਜਾ।
ਬਿਲਕੁਲ ਪੂਰੇ ਸੀਜ਼ਨ ਜਦੋਂ ਪੂਰੀ ਰੇਟ ਅੱਗ ਲੱਗਣੀ ਰੇਟਾਂ ਨੂੰ ਵੀਰੇ, ਉਹ ਸੀਜ਼ਨ ਚ ਆਉਣਾ ਇਹਨੇ।
ਠੀਕ ਹੈ, ਜਾਇਜ਼ ਗੱਲ।
ਹਾਂ, ਹਾਈਟ ਹੁਈਟ ਤੁਸੀਂ ਦੇਖ ਸਕਦੇ ਹੋ ਇਹਦੀ।
ਸੋ ਇੱਕ ਮੰਥ ਤੇ ਥਣ ਕੱਢਣਾ ਗੁੱਲੇ ਵਾਲਾ ਜਮਾ, ਤੇ ਮਿਲਕ ਵੇਨ ਬਹੁਤ ਮੋਟੀ ਚੰਗੀ ਦਿਖਾਈ ਦਿੰਦੀ ਹੈ। ਕੱਦ ਵੇਲ ਤੇ ਬਿਊਟੀ ਬਹੁਤ ਜ਼ਿਆਦਾ ਆ। ਜਿਹੜੇ ਵੀਰ ਕਹਿੰਦੇ ਅਸੀਂ ਕੱਚੀਆਂ ਵਹਿੜਾਂ ਲੈਣੀਆਂ ਤੋਕੜਾ ਗੱਭਣਾ, ਸੋ ਉਹ ਵਹਿੜਾਂ ਹੈਗੀਆਂ ਦੋ ਦੋ ਮਹੀਨੇ ਡੇਢ ਡੇਢ ਮਹੀਨੇ ਜਿਹੜੇ ਕੱਚੀਆਂ ਵਹਿੜਾਂ ਲੈਵਾਂਗੇ, ਆਪਦੇ ਘਰੇ ਟਰਾਈਜੇਸ਼ਨ ਪਾ ਕੇ ਆਪਾਂ ਇਹਨਾਂ ਨੂੰ ਆਪਦੇ ਹਿਸਾਬ ਨਾਲ ਤਿਆਰ ਕਰ ਸਕਦੇ ਆ। ਡੇਢ ਡੇਢ ਦੋ ਦੋ ਮਹੀਨੇ ਬਾਕੀ ਆ, ਤੇ ਨਾਲ ਇਹਨਾਂ ਵਿੱਚ ਕੋਈ ਲਾਂਭਾ ਨਹੀਂ ਰਹਿੰਦਾ ਫਿਰ।
ਤੁਸੀਂ ਆਰਡਰ ਵਾਲੀਆਂ ਬੇਨਸਾਂ ਦੇਖੋ ਵੀਰੇ, ਪਾਈਪਾਂ ਹੀ ਲੱਗੀਆਂ ਹੋਈਆਂ ਇੱਕ ਤਰ੍ਹਾਂ ਦੀਆਂ, ਮੱਛੀ ਮੋਟਰ ਵਾਲੀਆਂ ਪਾਈਪਾਂ ਆਉਂਦੀਆਂ ਨਾ ਜਿਵੇਂ, ਐ ਪਾਈਪਾਂ ਹੀ ਲੱਗੀਆਂ ਹੋਈਆਂ ਬਾਈ।
ਜਮਾ ਜਾਇਜ਼ ਗੱਲ। ਤੇ ਜਮਾ ਦੁੱਧ ਡਰਾਈ ਆ ਸਾਰੇ, ਟਿਊਬ ਟਿਊਬਾਂ ਵਗੈਰਾ ਲੱਗੀਆਂ ਹੋਈਆਂ।
ਡਰਾਈ ਨੇ ਵੀਰੇ, ਡਰਾਈ ਸਭ ਚੜੀਆਂ ਹੋਈਆਂ ਵੀਰੇ।
ਬੰਨ ਦੋ ਇਹਨੂੰ। ਇਹਦੀ ਪ੍ਰਾਈਸ ਕੀ ਆ?
ਇਹ ਪੈਂਹਠ ਹਜ਼ਾਰ ਰੁਪਏ ਵੀਰੇ, ਜ਼ਰੂਰ ਹੋਊਗਾ ਵੀਰੇ।
ਮਾਨਤਾਨ। ਠੀਕ ਹੈ। ਅੱਗੇ ਆਪਾਂ ਚਾਰ ਨੰਬਰ ਤੇ ਕਾਲੀ ਵਹਿੜ ਦੇਖੀ ਜਾਂਦੇ ਆ,
ਇਹਨੇ ਤੀਹ ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਰੱਸਾ ਪਾਇਪ ਵੀ ਲੱਗੀ ਹੋਈ ਹੈ।
ਇਹਦੇ ਵੀ ਰੱਸਾ ਪੈ ਵੀ ਹਨਾ। ਤੇ ਫਿਰ ਮਿਲਕ ਵੇਨ ਦੇਖ ਕੇ ਫਿਰ ਛੱਡੀ ਨਹੀਂ ਜਾਂਦੀ ਹੈ।
ਮੈਂ ਕਹਿੰਦਾ ਬਾਈ ਯਾਰ ਪਤਾ ਹੁੰਦਾ ਵੀ ਗਾਂ ਜਿਹਦੇ ਕਿਸੇ ਦੇ ਨਾੜ ਦੁੱਧ ਵਾਲੀ ਨਾੜ ਹੀ ਨਾ ਲੱਗੀ ਬਾਈ, ਦੁੱਧ ਵੀ ਕਿੱਥੋਂ ਦਊ, ਹੈ ਕਿ ਨਹੀਂ?
ਜਾਇਜ਼ ਗੱਲ ਆ ਹਨਾ।
ਇਹ ਵੀ ਫਾਰਮ ਚ ਆਈ ਹੈ, ਤਿੰਨੇ ਨਾਗ ਆਪਾਂ ਇੱਕ ਫਾਰਮ ਚ ਲਿਆਂਦੇ ਆ।
ਤੇ ਇਹਦਾ ਰੇਟ ਤੇ ਇਹਦਾ ਟਾਈਮ ਕਿੰਨਾ ਬਾਕੀ ਆ?
ਇਹਦੇ ਪੱਚੀ ਦਿਨ ਬਾਕੀ ਹੈ ਵੀਰੇ, ਸਹੀ ਦਿਨਾਂ ਦੇ ਹਿਸਾਬ ਨਾਲ ਮਹੀਨਾ ਲੈ ਜੂਗੀ।
ਇੱਕ ਮਨ ਮਹੀਨਾ ਮੰਨ ਲਈਏ। ਠੀਕ ਹੈ।
ਹਾਂਜੀ, ਇਹਦਾ ਹੀ ਪੈਂਹਠ ਹਜ਼ਾਰ ਆ ਵੀਰੇ, ਤੀਹ ਕਿਲੋ ਦੀ ਗਾਰੰਟੀ ਹੈ ਵੀਰੇ।
ਰੇਟ ਇਹਦਾ ਕੀ ਰਹੂਗਾ? ਦੁੱਧ ਦੀ ਇਹਦੀ ਕਪੈਸਿਟੀ? ਠੀਕ ਹੈ।
ਹਾਂ,
ਮੰਨ ਕੇ ਚੱਲੇ ਵੀ ਜੱਟ ਸੌਦਾ ਲਾਗ ਜੇ ਛੱਬੀ ਸਤਾਈ ਤੋਂ ਪਾਰ ਵਾਲੀ ਹੈਗੀ ਆ।
ਮੈਂ ਕਹਿੰਦਾ ਵੀਰੇ ਤੀਹ ਨਾ ਦਵੇ ਤਾਂ ਆਪਾਂ ਤਾਂ ਵੀ ਬੈਠੇ ਯਾਰ, ਬੰਦਾ ਸੇਵਾ ਵਾਲਾ ਹੋਵੇ ਤੀਹ ਤੋਂ ਵੱਧ ਦਊ, ਘੱਟ ਨਹੀਂ ਤਾਂ ਪਹਿਲਾਂ ਤੀਹ ਕਿਲੋ ਚੋਇਆ ਹੋਇਆ ਇਹਦਾ।
ਜਾਇਜ਼ ਗੱਲ। ਤੇ ਫੈ ਤੋਰੀ ਬਾਹਰ ਨੂੰ। ਸੋ ਵੀਰੋ ਚੌਥਾ ਨੰਬਰ ਪੈਂਹਠ ਹਜ਼ਾਰ ਪ੍ਰਾਈਜ਼ ਆ।
ਪਾਈਪਾਂ ਪੂਪਾਂ ਇਹਦੀਆਂ ਵੀ ਤੁਸੀਂ ਦੇਖੋ ਕਿੱਡੀਆਂ ਚੰਗੀਆਂ ਨਾੜਾਂ ਨੂੜਾਂ ਲੱਗੀਆਂ ਵੀਰੇ ਦੁੱਧ ਵਾਲੀਆਂ।
ਠੀਕ ਹੈ। ਕੱਦ ਵੇਲ ਬਹੁਤ ਜ਼ਿਆਦਾ ਚੰਗੀ ਆ, ਵੇਟ।
ਹਾਈਟ ਲੈਂਥ ਕਿੱਡੀ ਉੱਚੀ ਹੈ ਵੀਰੇ, ਤੁਸੀਂ ਆਪ ਲੰਬਾਈ ਦੇਖੋ, ਬੇਲ ਦੇਖੋ ਕਿੰਨੀ ਲੰਬੀ ਹੈਗਾ। ਇੱਕ ਤਾਂ ਹੁੰਦਾ ਖੜਨ ਦਾ ਸਟਾਈਲ ਹੀ ਦੇਖੋ ਗਾਂ ਨੂੰ।
ਠੀਕ ਠੀਕ ਹੈ। ਪੂਰੀ ਸਾਫ ਸੁਥਰੀ ਬਿਊਟੀ ਵਾਲੀ ਵਹਿੜ ਆ ਜਮਾਂ।
ਬਿਲਕੁਲ ਵੀਰੇ ਬਿਲਕੁਲ
ਸੋ ਸਾਫ ਸੁਥਰੀ ਮਿਲਕ ਵੇਨ ਦੋਨੇ ਪਾਸੇ ਚੰਗੀਆਂ ਦਿਖਾਈ ਦਿੰਦੀਆਂ, ਤੇ ਬਾਕੀ ਝੋਲੀ ਦੱਸੀ ਜਾਂਦੀ। ਇਹਦਾ ਮਹੀਨਾ ਕੁ ਮੰਨ ਕੇ ਚੱਲੀਏ ਬਾਕੀ ਆ।
ਬਿਲਕੁਲ ਬਾਈ, ਮਹੀਨਾ ਰਹਿ ਗਿਆ। ਨਾੜਾਂ ਨੂੜਾਂ ਇਹਦੇ ਵੀ ਆਰਡਰ ਤੇ ਦੇਖ ਲਓ ਤੁਸੀਂ, ਐ ਕੱਲੀ ਕੱਲੀ ਫਸਮੀਆਂ ਨਾੜਾਂ ਨੇ ਵੀਰੇ, ਕੱਲੀ ਕੱਲੀ ਨਾੜ ਦਿਖਾਉਂਦੀ ਆ ਜਦੋਂ ਤਿਆਰ ਹੁੰਦੀ ਆ ਅੱਡਾ। ਐਂ ਆਰਡਰ ਨਾ ਪੂਰਾ ਜਦੋਂ ਆਰਡਰ ਬਣਿਆ ਹੋਇਆ, ਕੱਲੀ ਕੱਲੀ ਨਾੜ ਖੁੱਲ ਜਾਣੀ ਇਹਦੀ।
ਜਾਏਗਾ। ਠੀਕ ਹੈ, ਇਹ ਸੀਗੀ ਚਾਰ ਨੰਬਰ। ਅੱਗੇ ਬਾਈ ਜੀ ਗੱਲ ਕਰਦੇ ਆ ਪੰਜਵੇਂ ਨੰਬਰ ਤੇ।
ਇਹਦਾ ਵੀ ਇੱਕ ਮਹੀਨਾ ਪਿਆ ਵੀਰੇ।
ਠੀਕ ਹੈ, ਇਹਦਾ ਸੂਆ ਕਿਹੜਾ ਰਹੂਗਾ?
ਇਹਦਾ ਤੀਜਾ ਵੀਰੇ।
ਤੀਜਾ ਸੂਆ।
ਹਾਂਜੀ।
ਤੇ ਮੰਨ ਕੇ ਚੱਲੀਏ ਇਹਦੀ ਕਪੈਸਿਟੀ ਕੀ ਰਹੀ ਹੈ ਮਿਲਕ ਦੀ?
ਇਹ ਵੀ ਪੱਚੀ ਕਿਲੋ ਆਰਾਮ ਨਾਲ ਦੋ ਵੀਰੇ ਦੁੱਧ।
ਇਹਦਾ ਰੇਟ ਕੀ ਰਹੂਗਾ?
ਇਹਦਾ ਪਚਵੰਜਾ ਹਜ਼ਾਰ ਲੈਣਾ ਵੀਰੇ।
ਇਹਦਾ ਪਚਵੰਜਾ ਹਜ਼ਾਰ। ਮਿਲਕ ਵੇਨਸ ਵਗੈਰਾ ਇਹਦੇ ਬਹੁਤ ਚੰਗੇ ਆ ਹਨਾ।
ਮੁੱਲ ਕਰਾ ਲਓ, ਸੱਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਮਾਨਦਾਨ ਕਰ ਦਾਂਗੇ ਜੀ।
ਪਚਵੰਜਾ ਚ ਮਾਨਤਾਨ ਕਰਦਾ ਆ ਪੰਜਵੇਂ ਨੰਬਰ ਤੇ।
ਹਾਂ, ਇਹਦਾ ਵੀ ਇੱਕ ਮਹੀਨਾ ਪਿਆ।
ਇੱਕ ਮਹੀਨਾ ਬਾਕੀ ਆ, ਜੈਨੂਅਨ ਤੀਜਾ ਸੂਆ ਸੂੰਦੀ ਪਈ ਆ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਕੱਦ ਕਾਠ ਦੀ ਗੱਲ ਕਰੀਏ ਚੰਗੀ ਆ। ਤੇ ਬਾਕੀ ਦੇਖੀਏ ਫਿਰ ਸਾਰੀਆਂ ਜਿਹੜੇ ਬਹਿੜਾਂਗੀਆਂ ਤੇ ਗਰਮੀ ਦੇ ਅਕੋਰਡਿੰਗ ਹੀ ਲੈਤੀਆਂ ਆਪਾਂ, ਵੀ ਜਿਹੜੇ ਸਰਦੀ ਸਰਦੀ ਨਜ਼ਾਰੇ ਦੇ ਦੇਣਗੇ।
ਬਿਲਕੁਲ ਬਾਈ, ਬਿਲਕੁਲ, ਕਿਉਂਕਿ ਸਰਦੀ ਸਰਦੀ ਨਜ਼ਾਰੇ ਦੇਣਗੀਆਂ ਬਾਈ, ਤੇ ਗਰਮੀ 'ਚ ਕੋਈ ਦਿੱਕਤ ਨਹੀਂ ਆਉਂਦੀ, ਕੋਈ ਜੇਰ ਦੀ ਪਰੇਸ਼ਾਨੀ ਨਹੀਂ ਆਉਂਦੀ, ਕੋਈ ਹੋਰ ਨਹੀਂ ਆਉਂਦੀ ਪ੍ਰੋਬਲਮ।
ਠੀਕ ਹੈ। ਸੋ ਬੈੜ ਦੇਖੋ ਸਾਫ, ਪਾਣੀ ਨੂੰ ਜਾਂਦੀ ਥੋੜਾ ਜਿਹਾ ਪਾਣੀ ਪਿਆਉਣ ਵਾਲਾ।
ਹਾਂ
ਸੋ ਦੇਖੋ ਕੱਦ ਬੈੱਡ ਚੰਗਾ ਤੇ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈ ਹਨਾ।
ਬਿਲਕੁਲ ਜੀ, ਬਿਲਕੁਲ। ਪੀ ਲੈਣ ਦੇ ਪੁੱਤ, ਪੀ ਲੈਣ।
ਪੀ ਲੈਂਦੇ ਪਾਣੀ ਕੋਈ ਨਾ। ਤੇ
ਝੋਲੀ ਝਾਲੀ ਲੱਗੀ ਵੀ ਆ, ਜਿਹੜੇ ਵੀਰ ਨੇ ਵੀ ਆਉਣਾ ਚੈੱਕ ਕਰਕੇ ਲੈ ਕੇ ਜਾਵੇ ਵੀਰੇ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਤੇ ਚੈੱਕ ਪਾਸ ਆਪਣੇ ਕਰਾਈਆਂ ਹੋਈਆਂ ਸਾਰੀਆਂ।
ਸਾਰੀਆਂ ਵੀਰੇ, ਸਾਰੀਆਂ।
ਠੀਕ ਹੈ, ਆਪਦਾ ਡਾਕਟਰ ਬੇਸ਼ੱਕ ਨਾਲ ਲੈ ਆਵੇ।
ਬਿਲਕੁਲ ਨਾਲ ਲੈ ਕੇ ਆਉਣ, ਚੈੱਕ ਕਰਾ ਕੇ ਲੈ ਕੇ ਜਾਣ। ਕੋਈ ਵੀ ਜੇ ਆਪਣੇ ਕੰਨੋਂ ਕੋਈ ਕਮੀ ਰਹਿੰਦੀ ਹੈ ਤਾਂ ਆਪਦੀ ਫੀਸ ਅਸੀਂ ਦੇਵਾਂਗੇ ਡਾਕਟਰ ਦੀ। ਉਹਨਾਂ ਦਾ ਬਕਾਇਦਾ ਜਿੱਥੋਂ ਆਉਣਗੇ ਆਪਾਂ ਉਹਦਾ ਖਰਚਾ ਵੀ ਆਪਾਂ ਦੇਵਾਂਗੇ ਵੀਰੇ, ਖਾਲੀ ਨਿਕਲਦੀ।
ਜਾਇਜ਼ ਗੱਲ ਵੀ ਜੇ ਖਾਲੀ ਨਿਕਲਦੀ ਆ, ਜਾਇਜ਼ ਗੱਲ ਆ। ਤੇ ਅੱਗੇ ਵੀਰੇ ਕਿਸੇ ਜਿਹੜੀ ਛੇਵੇਂ ਨੰਬਰ ਤੇ ਬੈਠ ਦੇਖੀ ਜਾਂਦੇ ਆਪਾਂ,
ਇਹ ਵੀਰੇ ਦੂਜਾ ਸੂਆ ਸੂਈ ਆ, ਅਠਾਰਾਂ ਤੋਂ ਵੀਹ ਕਿਲੋ ਦੁੱਧ ਹੁਣ ਤਿਆਰ ਆ ਜੇ ਥੱਲੇ।
ਬੱਚਾ ਇਹਦਾ
ਬੱਚਾ ਉਹ ਖੜਾ ਇਹਦਾ ਸਾਹਮਣੇ।
ਮੇਲ ਕਾ ਫੇਰ ਸ਼ਾਇਦ ਦਾ,
ਹਾਂ, ਚੌਦਾਂ ਦਿਨਾਂ ਦਾ।
ਤੇ ਵੀਹ ਲੀਟਰ ਹਾਜ਼ਰ,
ਹਾਂ ਜਰਾ ਵੀਰੇ, ਦੋ ਟਾਈਮ ਚੋ ਕੇ ਲੈ ਜਾਣ। ਉੱਨੀ ਤੋਂ ਮੈਂ ਕਹਿੰਦਾ ਅਠਾਰਾਂ ਤੋਂ ਉੱਤੇ ਹੋਊਗਾ, ਵੀਹ ਤੋਂ ਥੋੜਾ ਘੱਟ ਹੋਊਗਾ।
ਅਠਾਰਾਂ ਲੀਟਰ ਤਾਂ ਨਹੀਂ ਘਟਦਾ।
ਜੇ ਸੇਵਾ ਵਾਲਾ ਕੋਈ ਚੰਗਾ ਬੰਦਾ ਇਹਨੂੰ ਫੀਡ ਫੂਡ ਪਾ ਕੇ ਚੰਗੀ ਤਸੱਲੀ ਨਾਲ ਵੀਰੇ, ਗਰੀਬ ਘਰੋਂ ਆਈ ਵੀ ਹੈ, ਤੇ ਵੀਹ ਤੋਂ ਪਲੱਸ ਲੈ ਸਕਦਾ ਦੁੱਧ।
ਰੇਟ ਇਹਦਾ ਕੀ ਰਹੂਗਾ?
ਰੇਟ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ। ਹਾਂ ਨਾ ਬਸ ਮਾੜਾ ਮੋਟਾ ਹੋ ਜਾਊਗਾ ਬਾਈ।
ਮਾਨਤਾਨ ਵਿੱਚ ਹੋ ਜਾਊਗਾ। ਠੀਕ ਹੈ। ਸੋ
ਆਰਡਰ ਆਰਡਰ ਤਾਂ ਇਹਨਾਂ ਦੋਨੇ ਪਾਸੇ ਬਹਿ ਕੇ ਚੋ ਲਿਓ ਵੀਰੇ, ਬਕਾਇਦਾ ਆਪਣੇ ਕੋਲ ਵੀਡੀਓ ਪਈਆਂ ਦੋਨੇ ਪਾਸੇ ਬਹਿ ਕੇ ਚੋਣ ਦੀਆਂ। ਹੁਣ ਤਾਂ ਤੁਹਾਨੂੰ ਪਤਾ ਵੀ ਸਵੇਰੇ ਅੱਠ ਵੱਜ ਗਏ, ਧਾਰਾਂ ਧੂਰਾਂ ਨੌ ਵਜੇ ਪਏ ਵੀਰੇ, ਤੜਕੇ ਆਪਾਂ ਪੰਜ ਵਜੇ ਚਵਾਈ ਕਰ ਦਿੰਦੇ ਆ।
ਠੀਕ ਹੈ,
ਤੇ ਹੁਣ ਵੀ ਚੱਡਾ ਦੇਖ ਲਓ ਤੁਸੀਂ, ਬਣਾਈ ਫਿਰਦੀ ਆ।
ਹੁਣ ਚਵਾਈ ਇਹਦੀ ਹੋਈ ਵੀ ਆ,
ਜੇ ਹੁਣ ਵੀ ਚੋਣਾ ਹੋਵੇ ਦੋ ਢਾਈ ਕਿਲੋ ਦੁੱਧ ਹੁਣ ਵੀ ਕੱਢ ਦੂਗੀ, ਹੱਥ ਨੂੰ ਤਾਂ ਐ ਫਸੀ ਵੀ ਹੁੰਦੀ ਆ।
ਸ਼ਾਮ ਨੂੰ ਲੈ ਜਾਣ ਤੇ ਲੈ ਜਾ, ਸ਼ਾਮ ਨੂੰ ਤਾਂ ਫਸ ਜਾਂਦਾ ਜਮਾ ਹਨਾ।
ਹਾਂ ਬਿਲਕੁਲ ਬਾਈ, ਬਿਲਕੁਲ।
ਪਚਵੰਜਾ ਹਜ਼ਾਰ ਸੂਈ ਸਵਾਈ ਤੇ ਦੁੱਧ
ਥਣ ਥੁਣ ਦੇਖੋ ਕਿੱਡਾ ਚੰਗਾ ਲੱਗਿਆ ਵੀਰੇ ਇਹਨੂੰ।
ਅਠਾਰਾਂ ਤੋਂ ਪਲੱਸ ਉੱਨੀ ਲੀਟਰ ਹਾਜ਼ਰ ਆ ਜਮਾ,
ਮੈਂ ਕਹਿੰਦਾ ਥਣ ਥੁਣ ਦਾ ਬੜਾ ਚੰਗਾ ਲੱਗਿਆ ਬਾਈ, ਨਾੜਾ ਨੂੜਾ ਮੈਂ ਕਹਿੰਦਾ ਓਕੇ ਬਾਈ, ਓਕੇ।
ਰੋਕ ਰੋਕ ਤਾਂ ਚੋਣੀ ਹੋ ਜਮਾ ਹਨਾ।
ਉਹ ਬੱਚਾ ਖੜਾ ਇਹਦਾ।
ਉਹ ਖੜਾ ਬੱਚਾ ਇਹਦਾ ਮੇਲ ਕਾ। ਤੇ ਜਿਹੜੀ ਆਪਾਂ ਐਂਡ ਤੇ ਬੈਠ ਦੇਖੀ ਨੇ, ਇਹ ਕਿਹੜਾ ਸੂਆ ਜੀ
ਇਹ ਵੀਰੇ ਦੂਜਾ ਸੂਆ ਸੂਈ ਆ, ਮੂੰਹੋਂ ਚੌਗੀ ਆ।
ਇਹਦਾ ਬੱਚਾ?
ਉਹ ਖੜਾ ਬੱਚਾ ਵੀਰੇ, ਸੱਤਵਾਂ ਦਿਨ ਅੱਜ ਸੂਈ ਨੂੰ।
ਠੀਕ ਹੈ।
ਉਹ ਫੀਡ ਖਾ ਗਈ।
ਤੇ ਦੁੱਧ ਕਿੰਨਾ ਇਹ ਥੱਲੇ ਹੁਣ?
ਇਹ ਥੱਲੇ ਹੁਣ ਹੈਗਾ ਵੀਰੇ ਵੀਹ ਕਿਲੋ,
ਵੀਹ ਕਿਲੋ ਨੈਟ ਹਾਜ਼ਰ, ਦੋ ਟਾਈਮ ਚਵਾ ਕੇ ਦੇਵਾਂ।
ਚੋ ਕੇ ਦੋ ਟਾਈਮ ਚਵਾ ਕੇ ਲੈ ਜਾਣ, ਕੋਈ ਚੱਕਰ ਨਹੀਂ।
ਰੇਟ ਇਹਦਾ ਕੀ ਰਹੂਗਾ?
ਇਹਦਾ ਦੇਣ ਲੈਣ ਵਾਲਾ ਵੀਰੇ ਪਚਾਸੀ ਹਜ਼ਾਰ ਰੁਪਏ ਜ਼ਰੂਰ ਹੋਊਗਾ।
ਮਾਨਤਾਨ ਧੋਰੇ ਬਾਹਰ ਨੂੰ।
ਖੜੀਆਂ ਨੇ ਹਨਾ, ਕੋਈ ਵੀ ਵੀਰੇ ਸਵੇਰ ਦੀ ਚਵਾਈ ਤਾਂ ਹੁਣ ਤਾਂ ਠੀਕ ਹੈ ਵੀਰੇ।
ਤੇ ਹੁਣ ਤਾਂ ਚਵਾਈ ਇਹਨਾਂ ਦੀ ਹੋਈ ਵੀ ਹੈ ਹਨਾ। ਜਾਇਜ਼ ਗੱਲ ਆ,
ਕੋਈ ਵੀ ਭਰਾ ਲੈਣਾ ਚਾਹੁੰਦਾ ਗਾਂ ਨੂੰ ਆਪਾਂ ਦੇ ਕੇ ਮਰਜ਼ੀ ਤਸੱਲੀ ਨਾਲ ਲੈ ਲਿਓ, ਕੋਈ ਚੱਕਰ ਨਹੀਂ
ਬੰਨ ਲਓ ਅੰਦਰ ਕੋਈ ਨਾ। ਤੇ ਅੰਦਾਜ਼ਾ ਫਿਰ ਦੁੱਧ ਹੋਰ ਕਿੰਨਾ ਕੁ ਵੱਧ ਜੂਗੀ ਇਹ?
ਵੀਰੇ। ਪੱਚੀ ਛੱਬੀ ਕਿਲੋ ਆਰਾਮ ਨਾਲ ਦੇ ਦੂਗੀ ਆ ਗਰਮੀਆਂ ਦੀ
ਤੇ ਵੀਹ ਕਿਲੋ ਹੁਣ ਨੈਟ ਜਮਾ ਹਾਜ਼ਰ ਆ।
ਹੈਗਾ। ਸੱਤ ਦਿਨਾਂ ਦੀ ਸੂਈ ਆ, ਉਹ ਬੱਚਾ ਦਿਖਾ ਸਕਦੇ ਤੁਸੀਂ।
ਠੀਕ ਹੈ।
ਬੂਥੀ ਬਾਥੀ ਦੇਖੋ ਕਿੱਡੀ ਚੰਗੀ ਲੱਗੀ ਵੀ ਹੈ, ਫੇਸ ਕੁਆਲਿਟੀ।
ਸੋ ਕੱਦ ਕਾਠ ਵਗੈਰਾ ਬੈਠਦਾ ਬਹੁਤ ਜ਼ਿਆਦਾ ਚੰਗਾ ਤੇ ਬੱਚਾ ਮੇਲ ਕਾਫ ਹਨਾ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਮੇਰਾ ਨੜਿੰਨਵੇਂ ਛੇ ਛਿਆਸੀ ਸੰਤਾਲੀ ਅੱਠ ਸੌ ਉਨਾਹਠ।
ਪਿੰਡ ਭਦੌੜ ਖਾਸ, ਅਲਕੜਾ ਰੋਡ ਦੇ ਬਾਈ ਦੀ ਰਿਹਾਇਸ਼ ਆ, ਜਦ ਮਰਜੀ ਆਓ, ਬਹਿਣਾ ਇੱਥੇ ਹਰ ਵਕਤ ਹਾਜ਼ਰ ਮਿਲ ਜਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।